ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਰੂਰ ਪ੍ਰੈਸ ਕਰ ਲਿਓ ਤੇ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ।
ਥੋੜੀ ਜਿਹੀ ਕਰੜੀ ਨਹੀਂ ਦੱਸਣੀ ਚਾਹੀਦੀ ਹੈ।
ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਪਿਓਰ ਮੋਹਰਾ ਦੇ ਵਿੱਚ ਇਹ ਦੋ ਝੋਟੀਆਂ। ਇਹਨਾਂ ਦੀ ਤੁਹਾਨੂੰ ਪੂਰੀ ਜਾਣਕਾਰੀ ਆਪਾਂ ਦੱਸਾਂਗੇ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਦੋਸਤੋ, ਇਹ ਪਹਿਲੀ ਝੋਟੀ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਐਮ ਉਨੱਤੀ ਦੀ ਬੱਚੀ ਹੈਗੀ ਹੈ ਜੀ, ਇਸ ਦਾ ਫਾਦਰ ਐਮ ਉਨੱਤੀ ਹੈਗਾ। ਸੋ ਇਸ ਵਾਰ ਜੀ ਇਹ ਪੰਜ ਮਹੀਨੇ ਹੋ ਗਏ ਹਨ ਸੂਈ ਨੂੰ, ਇੱਕ ਮਈ ਨੂੰ ਇਹ ਸੂਈ ਸੀ। ਤੋਕੜ ਝੋਟੀ ਹੈਗੀ ਆ ਦੋਸਤੋ ਇਹ। ਇਸ ਟਾਈਮ ਇਸ ਥੱਲੇ ਸੱਤ ਲੀਟਰ ਦੁੱਧ ਤਿਆਰ ਹੈਗਾ, ਦੋਵੇਂ ਡੰਗ ਮਿਲਦੀ ਹੈਗੀ ਆ ਇਹ ਝੋਟੀ। ਸੋ ਮਗਰ ਇਸ ਦੇ ਕੱਟਾ ਹੈਗਾ ਹੈ ਜੀ।
ਤੂੰ ਪਾਸੇ ਆ ਪੁੱਤ।
ਬਾਕੀ ਕੋਈ ਵੀਰ ਭਰਾ ਚੁਆਈ ਕਰ ਸਕਦੇ ਹਨ ਜਿਸ ਨੇ ਵੀ ਲੈਣੀ ਹੋਵੇ।
ਹਾਂ, ਜ਼ਿਆਦਾ ਨਾ ਦਿਖਾਈਏ ਤੂੰ।
ਇੱਕ ਮਹੀਨੇ ਦੀ ਗੱਭ ਹੈਗੀ ਹੈ ਜੀ, ਮੋਦੀ ਦਾ ਟੀਕਾ ਰਖਾਇਆ ਹੋਇਆ ਹੈ ਇਸ ਨੂੰ। ਸੋ ਕਾਫੀ ਵਧੀਆ ਚੰਗੀ ਸ਼ੌਕੀਨ ਝੋਟੀ ਹੈਗੀ ਹੈ ਜੀ।
ਹਾਂ ਹਾਂ ਹਾਂ, ਉਹ ਤਾਂ ਗੱਲ ਹੀ ਕੋਈ ਨਹੀਂ।
ਬਣਤਰ ਕਾਫੀ ਜ਼ਿਆਦਾ ਸੋਹਣੀ ਆ, ਉਚਾਈ ਕੱਦ ਕਾਠ ਬਿਲਕੁਲ ਪੂਰਾ ਹੈਗਾ ਦੋਸਤੋ ਇਸ ਦਾ। ਸੋ ਚਾਹਵਾਨ ਵੀਰ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ ਜੀ ਲਾਸਟ ਦੇ ਵਿੱਚ ਵੀਡੀਓ 'ਚ, ਤੁਸੀਂ ਕੰਟੈਕਟ ਕਰ ਸਕਦੇ ਹੋ। ਮੁੱਲ ਦੋਸਤੋ ਇਸ ਦਾ ਪੰਜਾਹ ਹਜ਼ਾਰ ਰੁਪਈਆ ਕਰਦੇ ਹਨ ਬਾਈ ਹੋਰੀ। ਸੋ ਚਾਹਵਾਨ ਵੀਰ ਖਰੀਦ ਸਕਦੇ ਹਨ। ਸੋ ਦੋਸਤੋ, ਇਹ ਦੂਜੀ ਝੋਟੀ ਦੀ ਆਪਾਂ ਗੱਲ ਕਰੀਏ ਤਾਂ ਇਹ ਵੀ ਪਿਓਰ ਮੋਹਰਾ ਦੇ ਵਿੱਚ ਹੈਗੀ ਆ। ਇਹ ਦਾਰੇ ਬੁੱਲ ਦੀ ਬੱਚੀ ਹੈਗੀ ਆ ਦੋਸਤੋ। ਇਹ ਵੀ ਪਹਿਲਾ ਸੂਆ ਹੀ ਸੂਈ ਹੈਗੀ ਆ। ਸੋ ਇਸ ਨੂੰ ਵੀ ਸਾਢੇ ਚਾਰ ਪੰਜ ਮਹੀਨੇ ਹੋ ਗਏ ਹਨ ਜੀ ਸੂਈ ਨੂੰ। ਤੋਕੜ ਝੋਟੀ ਹੈਗੀ ਆ ਦੋਸਤੋ, ਇੱਕ ਡੰਗ ਮਿਲਦੀ ਹੈਗੀ ਆ। ਪੰਜ ਲੀਟਰ ਸਾਢੇ ਚਾਰ ਪੰਜ ਲੀਟਰ ਇਸ ਥੱਲੇ ਮਿਲਕ ਤਿਆਰ ਹੈਗਾ ਜੀ। ਸੋ ਦੋਸਤੋ, ਇਹ ਦੋ ਮਹੀਨਿਆਂ ਦੀ ਗੱਭਣ ਵੀ ਹੈਗੀ ਆ। ਇਸ ਨੂੰ ਸੂਰੀਆ ਤੱਲੂ ਦਾ ਟੀਕਾ ਭਰਾਇਆ ਹੋਇਆ ਸੀਗਾ। ਸੋ ਬਾਕੀ ਚੈੱਕ ਕਰਵਾ ਵੀ ਸਕਦੇ ਹੋ ਜਿਸ ਨੇ ਵੀ ਲੈਣੀ ਆ। ਦੋ ਮੰਥ ਦੀ ਇਹ ਗੱਭਣ ਹੈਗੀ ਹੈ ਦੋਸਤੋ। ਕਾਫੀ ਵਧੀਆ ਚੰਗੀ ਇੱਕੋ ਜਿਹੇ ਬਣਤਰ ਵਾਲੀਆਂ ਇਹ ਦੋਵੇਂ ਝੋਟੀਆਂ ਆਪਾਂ ਤੁਹਾਨੂੰ ਅੱਜ ਦਿਖਾਈਆਂ ਹਨ। ਸੋ ਮਗਰ ਇਸ ਦੇ ਵੀ ਕੱਟਾ ਹੈਗਾ ਹੈ ਦੋਸਤੋ। ਬਾਕੀ ਚਾਹਵਾਨ ਵੀਰ ਦਿੱਤੇ ਹੋਏ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਇਹ ਝੋਟੀਆਂ ਖਰੀਦ ਸਕਦੇ ਹੋ। ਦੋਸਤੋ, ਇਸ ਦਾ ਮੁੱਲ ਵੀ ਪੰਜਾਹ ਹਜ਼ਾਰ ਰੁਪਈਆ ਹੈਗਾ ਹੈ। ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਹੋ ਜਾਏਗਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।